ਹਾਲੇਲੂਇਆ! ਮਸੀਹ ਏਕਤਾ! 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 Bhana Sidhu ਮਰ ਗਿਆ! ਹਾਏ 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 ਹਾਏ! Bhana Sidhu ਹਾਏ ਹਾਏ! Bhana Sidhu ਹਾਏ ਹਾਏ! Bhana Sidhu ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! Bhana Sidhu ਹਾਏ ਹਾਏ! Bhana Sidhu ਹਾਏ ਹਾਏ! Bhana Sidhu Bhana Sidhu! ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ! Bhana Sidhu! Bhana Sidhu! Bhana Sidhu! Bhana Sidhu! Bhana Sidhu! ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ! Bhana Sidhu! Bhana Sidhu! Bhagat Duabi! Tejasvi Yadav! ਹਾਏ ਹਾਏ!
Bhana Sidhu! Bhana Sidhu! Bhana Sidhu! Tejasvi ਕੁੱਤਾ! Tejasvi ਕੁੱਤਾ! Tejasvi ਕੁੱਤਾ! ਭਗਤ ਦੁਆਬੀ! ਭਗਤ ਦੁਆਬੀ! ਭਗਤ ਦੁਆਬੀ!
ਪਿੱਛੇ ਨੂੰ, ਪਿੱਛੇ ਨੂੰ ਹੋ ਕੇ, ਗਿੱਲਾ ਨਾ ਹੋ ਜਾਏ।
ਉਹਦਾ ਮੂੰਹ ਖੁੱਲ੍ਹਾ ਰੱਖਿਓ।
ਪਾਣੀ, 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 ਰੋਡ, ਪਾਣੀ, ਰੋਡ।
ਗੇੜਾ ਕੱਢੋ, ਗੇੜਾ ਕੱਢੋ।
ਇੱਕ ਮਿੰਟ, ਓਏ ਇੱਕ ਮਿੰਟ, ਇੱਕ ਮਿੰਟ।
ਡੱਬੀ ਕਿਹਦੇ ਕੋਲ ਆ ਮਾਚਸ?
ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਪਿੱਟ ਸਿਆਪਾ ਹਾਏ ਹਾਏ, ਪਿੱਟ ਸਿਆਪਾ ਹਾਏ ਹਾਏ। bhana sidhu ਹਾਏ ਹਾਏ, ਭਾਨਾ ਕੁੱਤਾ ਹਾਏ ਹਾਏ, ਭਾਨਾ ਕੁੱਤਾ ਹਾਏ ਹਾਏ, ਭਗਤ ਦੁਆਬੀ ਹਾਏ ਹਾਏ, tejasvi ਮਨਹੂਸ ਭਗਤ ਦੁਆਬੀ ਹਾਏ ਹਾਏ, ਭਗਤ ਦੁਆਬੀ ਹਾਏ ਹਾਏ, ਭਗਤ ਦੁਆਬੀ ਹਾਏ ਹਾਏ। ਕਰੋ ਸਿਆਪਾ, ਕਰੋ ਸਿਆਪਾ।
ਸਿੱਧੂ।
ਖੁੱਲ ਜਾਓ ਪਿੱਛੇ ਨੂੰ। ਇਹ ਕਦੀ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜਿਹੜਾ ਮਸੀਹ ਭਾਈਚਾਰੇ ਦੇ ਖਿਲਾਫ ਸ਼ੜਯੰਤਰ ਰਚਦੇ, ਬਾਜ ਆ ਜਾਓ, ਤੁਹਾਡੇ ਛਿੱਤਰ ਪੈਣੇ ਆ। ਬਾਜ ਆ ਜਾਓ, ਤੁਹਾਡੇ ਤੇ ਬਣਦੀਆਂ ਕਾਨੂੰਨੀ ਕਾਰਵਾਈਆਂ ਵੀ ਹੋਣਗੀਆਂ।
ਭਾਨਾ ਮਰ ਗਿਆ, ਭਾਨਾ ਮਰ ਗਿਆ ਓਏ, ਓਏ ਭਾਨਾ ਮਰ ਗਿਆ ਓਏ, ਓਏ ਭਾਨਾ ਮਰ ਗਿਆ ਓਏ, ਓਏ ਭਾਨਾ ਮਰ ਗਿਆ ਓਏ, ਭਾਨਾ ਮਰ ਗਿਆ ਓਏ, ਓਏ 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 ਭਾਨਾ ਮਰ ਗਿਆ ਓਏ।
bhana sidhu, bhana sidhu।
bhana sidhu ਮਰ ਗਿਆ।
ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
bhana sidhu, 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 bhana sidhu। ਉਹ ਮਰ ਗਿਆ, ਉਹ ਮਰ ਗਿਆ।
ਪਬਲਿਕ ਪਰੇਸ਼ਾਨ ਹੋ ਰਹੀ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਵੈਸੇ ਡੀਸੀ ਦਫ਼ਤਰ ਦੇ ਮੂਹਰੇ ਸਾੜਨਾ ਚਾਹੀਦਾ ਜੀ। ਇੱਥੇ ਅਫਸਰ ਨੂੰ ਕਿਸੇ ਨੂੰ ਕੀ ਪਤਾ ਲੱਗਾ? ਉੱਥੇ ਅਫਸਰਾਂ ਨੂੰ ਤਾਂ ਪਤਾ ਲੱਗਦਾ।
ਇੱਕ ਬਾਈਟ ਦੇ ਦਿਓ, ਖਤਮ ਕਰੋ ਬਾਈਟ ਦੇ।
ਚੱਲ ਗਿਆ ਵੀ ਚੱਲ ਗਿਆ, ਉਹ ਚੱਲ ਗਿਆ ਵੀ ਚੱਲ ਗਿਆ।
ਅੱਛਾ ਸੁਣੋ, ਇੱਕ ਮਿੰਟ ਸੁਣੋ।
ਵੀ ਚੱਲ ਗਿਆ, ਚੱਲ ਗਿਆ ਵੀ ਚੱਲ ਗਿਆ, ਚੱਲ ਗਿਆ ਵੀ ਚੱਲ ਗਿਆ।
ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਜਲਦ ਤੋਂ ਜਲਦ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਏ। ਇਹ ਹਲੇ ਟ੍ਰੇਲਰ ਹੈ, ਪੂਰੇ ਇੰਡੀਆ ਭਰ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਚੱਕੇ ਜਾਮ ਹੋ ਜਾਣਗੇ ਜੇ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਨਹੀਂ ਪਾਈ। ਐ ਨਾ ਹੋਵੇ ਕਿ ਮਸੀਹ ਭਾਈਚਾਰਾ ਸੜਕਾਂ ਦੇ ਉੱਤਰ ਕੇ ਰੋਡ ਜਾਮ ਕਰ ਦੇਵੇ। ਅੱਜ ਅਸੀਂ ਸ਼ਾਂਤੀਪੂਰਵਕ protest ਕਰ ਰਹੇ ਹਾਂ, ਬਿਨਾਂ ਪਬਲਿਕ ਨੂੰ ਪਰੇਸ਼ਾਨ ਕੀਤਿਆਂ ਹੋਇਆਂ। ਕੱਲ ਨੂੰ ਐ ਨਾ ਹੋਵੇ ਕਿ ਪੂਰਾ ਇੰਡੀਆ ਭਰ ਦੇ ਵਿੱਚ ਜਿਹੜੇ ਚੱਕੇ ਜਾਮ ਹੋ ਜਾਣ। ਜਲਦੀ ਤੋਂ ਜਲਦੀ ਭਗਤ ਦੁਆਬੀ, tejasvi ਮਨਹੂਸ ਔਰ ਇਹ bhana sidhu ਬਲੈਕਮੇਲਰ, ਇਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ। ਜਲੰਧਰ ਪੁਲਿਸ ਨੂੰ ਵਾਰਨਿੰਗ ਹੈ, ਜਲਦੀ ਤੋਂ ਜਲਦੀ ਅਰੈਸਟ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਏ। ਮਸੀਹ ਏਕਤਾ ਜਿੰਦਾਬਾਦ, ਮਸੀਹ ਏਕਤਾ।
ਹਜੇ ਅਸੀਂ ਕੋਈ ਚੱਕਾ ਜਾਮ ਨਹੀਂ ਕਰ ਰਹੇ, ਕੋਈ ਸੜਕ ਨਹੀਂ ਜਾਮ ਕਰ ਰਹੇ, ਅਸੀਂ ਅਨੁਸ਼ਾਸਨ ਦਾ ਪਾਲਣ ਕਰ ਰਹੇ ਹਾਂ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਲਦੀ ਉਹਨਾਂ ਨੂੰ ਸਲਾਖਾਂ ਵਿੱਚ ਪਹੁੰਚਾਇਆ ਜਾਵੇ, ਨਹੀਂ ਤਾਂ ਅਸੀਂ ਚੱਕਾ ਜਾਮ ਕਰਾਂਗੇ।
ਮਸੀਹ ਏਕਤਾ ਜ਼ਿੰਦਾਬਾਦ! ਮਸੀਹ ਏਕਤਾ ਮਸੀਹ ਏਕਤਾ ਮਸੀਹ ਏਕਤਾ ਹਾਲੇਲੂਇਆ!
ਜ਼ਿੰਦਾਬਾਦ! ਜ਼ਿੰਦਾਬਾਦ! ਜ਼ਿੰਦਾਬਾਦ!
ਹਾਲੇਲੂਇਆ!
ਹਾਲੇਲੂਇਆ!
खुदावंद यीशु मसीह की जय! खुदावंद यीशु मसीह की जय! जो जिंदा खुदा, जो जिंदा खुदा। ਹਾਲੇਲੂਇਆ!
ਉਹ ਇੱਕੀ ਦੁੱਕੀ ਚੱਕ ਦਿਆਂਗੇ।
ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ।
ਤੇ ਗੋਡਾ ਰੱਖ ਦਿਆਂਗੇ।
Bhana sidhu ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ।
ਰੱਖ ਦਿਆਂਗੇ, ਰੱਖ ਦਿਆਂਗੇ।
ਕਰੋ ਸਿਆਪਾ ਹਾਏ ਹਾਏ।
ਅੱਜ ਇਹ protest ਕੱਢਿਆ ਜਾ ਰਿਹਾ ਲੁਧਿਆਣੇ ਦੇ ਵਿੱਚ ਔਰ ਇਹ protest bhana sidhu ਔਰ tejasvi ਔਰ ਮਿਨਹਾਸ, ਇਹ ਇੱਕ ਐਸੇ ਠੱਗ ਬੰਦੇ ਨੇ, ਇਹ ਕੌਮ ਨੂੰ ਲੜਾਉਣ ਦੀਆਂ ਗੱਲਾਂ ਕਰਦੇ ਨੇ। ਔਰ ਖੁਦਾ ਦਾ ਅਸੀਂ ਇਸ ਜਗ੍ਹਾ ਤੇ ਪਹੁੰਚੇ, ਪੂਰੇ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਵੱਡਾ ਰੋਸ ਆ। ਇਹ ਜਲਦ ਤੋਂ ਜਲਦ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਨਾ ਸੁੱਟਿਆ ਤੇ ਆਹ ਹਜੇ ਸ਼ਾਂਤੀਪੂਰਵਕ ਅਸੀਂ ਧਰਨਾ ਕੱਢਿਆ ਆ, ਆਉਣ ਵਾਲੇ ਦਿਨਾਂ ਦੇ ਵਿੱਚ ਹਰ ਰੋਡ, ਹਰ ਸ਼ਹਿਰ ਬੰਦ ਹੋਊਗਾ। ਔਰ ਪ੍ਰਭੂ ਦਾ ਮੈਂ ਧੰਨਵਾਦ ਕਰਦਾ ਕਿ ਹਾਲੇਲੂਇਆ! ਇਹਨਾਂ ਨੇ ਸਾਡੇ ਮਾਂ ਪਿਓ, ਸਾਡੇ ਆਤਮਿਕ ਪਿਤਾ, ਜਿਨ੍ਹਾਂ ਦੇ ਉੱਤੇ ਇਹਨਾਂ ਨੇ ਗਲਤ ਇਹ ਪੁਤਲੇ ਸਾੜੇ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਅਗਰ ਜੇ ਤੇਰੀ ਭੈਣ, ਤੇਰੀ ਮਾਂ ਦੇ ਪੁਤਲੇ ਸਾੜੇ ਜਾਣ ਤਾਂ ਤੈਨੂੰ ਕਿੱਦਾਂ ਲੱਗੂਗਾ? ਤੂੰ ਸਾਡੀ ਇੱਜ਼ਤ ਨੂੰ ਹੱਥ ਪਾਇਆ, ਅਸੀਂ ਤੇਰੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ। ਅਗਰ ਜੇ ਤੈਨੂੰ ਨਾ ਪੁਲਿਸ ਨੇ ਨੱਥ ਪਾਈ ਤਾਂ ਪੂਰਾ ਈਸਾਈ ਕੌਮ, ਪੂਰਾ Christian ਬਰਾਦਰੀ ਤੈਨੂੰ ਨੱਥ ਪਾਊਗਾ ਔਰ ਤੈਨੂੰ ਸਲਾਖਾਂ ਦੇ ਪਿੱਛੇ ਸੁੱਟਾਂਗੇ। ਔਰ ਪ੍ਰਭੂ ਦਾ ਮੈਂ ਧੰਨਵਾਦ ਕਰਦਾ, ਸਾਰੇ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਵੱਡਾ ਰੋਸ ਆ। ਅਸੀਂ ਸਭ ਕੋਈ ਮੰਗ ਕਰਦੇ ਸਰਕਾਰ ਤੋਂ, ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ ਔਰ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ!
ਸੋ ਤੁਸੀਂ ਦੇਖਿਆ, ਇਹ ਸਾਡੇ ਲੁਧਿਆਣੇ ਦੇ ਪ੍ਰਧਾਨ ਪ੍ਰੈਜ਼ੀਡੈਂਟ ਰਾਜ ਸਿੱਧੂ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਕਿ ਜਲਦ ਤੋਂ ਜਲਦੀ ਜਿਹੜਾ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਣਾ ਚਾਹੀਦਾ।
ਇੱਧਰ, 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 ਇੱਧਰ।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਏਕਤਾ ਜਿੰਦਾਬਾਦ, ਮਸੀਹੀ ਏਕਤਾ ਜਿੰਦਾਬਾਦ।
ਇੱਕ ਮਿੰਟ, ਪ੍ਰਸ਼ਾਸਨ ਸਾਡੀ ਗੱਲ ਸੁਣਨ ਨੂੰ ਤਿਆਰ ਆ ਔਰ ਉਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ, ਉਹ ਕਾਨੂੰਨ ਦੀ ਕਾਰਵਾਈ ਸਾਨੂੰ ਸੀਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਉਹ ਉਹਨਾਂ ਤੇ ਹੋਊਗੀ। ਉਹ ਜਲਦ ਤੋਂ ਜਲਦ ਬੰਦੇ ਅਰੈਸਟ ਹੋਣਗੇ, ਸਲਾਖਾਂ ਦੇ ਪਿੱਛੇ ਹੋਣਗੇ। ਆਪਣੇ ਇੱਥੇ ਜਗ੍ਹਾ ਤੇ ਰੁਕੋ, ਅਸੀਂ ਦੋ ਚਾਰ ਬੰਦੇ ਜਾ ਕੇ ਸੀਪੀ ਸਾਹਿਬ ਨੂੰ ਇਹ ਮੰਗ ਪੱਤਰ ਦੇ ਕੇ ਔਰ ਅਸੀਂ ਉਹਨਾਂ ਤੋਂ ਇਹ ਵਾਅਦਾ ਲੈ ਕੇ ਆਉਂਦੇ ਹਾਂ ਕਿ ਇਹਨਾਂ ਸ਼ਰਾਰਤੀ ਅਨਸਰਾਂ ਤੇ, ਜਿਹੜੇ ਕਿ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਸਾਡਾ ਪਵਿੱਤਰ ਮਹੀਨਾ ਜਿਹੜਾ ਦਸੰਬਰ, 25 ਦਸੰਬਰ ਆ ਰਿਹਾ, ਉਹਨੂੰ ਖਰਾਬ ਕਰਨ ਵਾਸਤੇ ਇਹ ਜਿਹੜੇ ਏਜੰਸੀਆਂ, ਖੂਫੀਆ ਏਜੰਸੀਆਂ ਦੇ ਬੰਦੇ ਛੱਡੇ ਹੋਏ ਨੇ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਮੈਂ ਤੁਹਾਡੇ ਸਭ ਦਾ ਧੰਨਵਾਦ ਵੀ ਕਰਦਾ ਇੱਥੇ ਪਹੁੰਚਣ ਤੇ। ਔਰ ਤੁਸੀਂ ਮੇਰੀ ਵੇਟ ਕਰੋ ਇੱਥੇ, ਮੈਂ ਮੰਗ ਪੱਤਰ ਦੇ ਕੇ ਆਉਣਾ। ਕਿਸੇ ਨੇ ਕੋਈ ਨਾਅਰਾ ਨਹੀਂ ਲਾਉਣਾ, ਕਿਸੇ ਨੇ ਕੋਈ ਗੱਲ ਨਹੀਂ ਕਰਨੀ, ਕਿਸੇ ਨੇ ਕੋਈ ਟ੍ਰੈਫਿਕ ਨਹੀਂ ਰੋਕਣੀ। ਅਸੀਂ ਇਸ ਆਰਾਮ ਨਾਲ ਇੱਥੇ ਰੁਕ ਕੇ ਔਰ ਅਸੀਂ ਮੰਗ ਪੱਤਰ ਦੇ ਕੇ ਉਸ ਤੋਂ ਬਾਅਦ ਸਾਰੇ ਭੈਣ ਭਰਾ ਮਿਲ ਕੇ ਆਪਣੇ ਆਪਣੀ ਸਥਾਨ ਤੇ ਪਹੁੰਚਾਂਗੇ। ਸਾਰਿਆਂ ਨੂੰ ਜੈ ਮਸੀਹ ਦੀ।
ਜੈ ਮਸੀਹ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿੱਥੇ ਕਿਤੇ ਵੀ ਮਸੀਹ ਭਾਈਚਾਰਾ ਵਸਦਾ ਆ, ਉਹ ਇਸੇ ਤਰ੍ਹਾਂ ਆਪਣੇ ਆਪਣੇ ਮੰਗ ਪੱਤਰ ਜਿਹੜੇ ਸੀਪੀ ਸਾਹਿਬ ਨੂੰ ਦੇਣ।
pastor ਸੂਰਜਭਾਨ ਜੀ।
ਇੱਕ ਮਿੰਟ
ਜੀ। ਜੀ, ਆਪਣੇ ਡਾਕਟਰ ਸਾਹਿਬ, pastor ਆਓ।
ਭਰਾਵਾ, ਇਹੀ ਤਾਂ
ਬਾਕੀ ਰੁਕ ਜਾਓ।
ਸੋ ਅਸੀਂ ਸੀਪੀ ਆਫਿਸ ਪਹੁੰਚ ਗਏ ਹਾਂ। ਛੋਟੀ ਜਿਹੀ ਬਾਈਟ ਦੇ ਦਿਓ।
ਸਾਰਿਆਂ ਨੂੰ ਜੈ ਮਸੀਹ ਦੀ। ਜੋ ਅੱਜ ਇਹ protest ਹੋਇਆ ਲੁਧਿਆਣਾ ਦੇ ਵਿੱਚ, ਉਹ ਜੋ ਤੁਹਾਨੂੰ ਪਤਾ ਹੈ ਵੀ ਜਿਵੇਂ ਜਲੰਧਰ ਦੇ ਵਿੱਚ ਪੁਤਲਾ ਫੂਕਿਆ ਗਿਆ ਸਾਡੇ ਸਪਿਰਚੁਅਲ ਫਾਦਰ, ਸਪਿਰਚੁਅਲ ਮਦਰ ਦਾ, ਸਾਨੂੰ ਰੋਸ਼ ਆ ਬੜਾ, ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ, ਜੇ ਕਿਸੇ ਕਲੀਸਿਆ ਦੇ pastor ਦੀ ਬੇਇੱਜ਼ਤੀ ਕੀਤੀ ਜਾਵੇ ਤੇ ਕਲੀਸਿਆ ਕਿਉਂ ਨਹੀਂ ਭੜਕੂਗੀ? ਕਲੀਸਿਆ ਨੂੰ ਕਿਉਂ ਨਹੀਂ ਮਤਲਬ ਉਹ ਗੁੱਸਾ ਲੱਗੂਗਾ? ਸਾਨੂੰ ਬਹੁਤ ਰੋਸ਼ ਆ, ਬਹੁਤ ਗੁੱਸਾ ਵਾ। ਤੇ ਇਹਨਾਂ ਲੋਕਾਂ ਨੂੰ, ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਮੈਂ ਅਪੀਲ ਕਰਦਾ ਵਾਂ ਪ੍ਰਸ਼ਾਸਨ ਨੂੰ, ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਨੂੰ ਅੰਦਰ ਕੀਤਾ ਜਾਵੇ ਤਾਂ ਕਿ ਇਹ Punjab ਦਾ ਮਾਹੌਲ ਸ਼ਾਂਤ ਬਣਿਆ ਰਹੇ। ਤੇ ਅਸੀਂ ਕ੍ਰਿਸਮਸ ਨੂੰ ਬੜੇ ਵਧੀਆ ਤਰੀਕੇ ਨਾਲ ਸ਼ਾਂਤੀਮਈ ਢੰਗ ਨਾਲ ਮਨਾਉਂਦੇ ਹਾਂ। ਅਸੀਂ ਸ਼ਾਂਤੀ ਪਸੰਦ ਲੋਕ ਹਾਂ। ਅਸੀਂ ਸਾਰੇ ਧਰਮਾਂ ਦਾ ਆਦਰ ਤੇ ਸਤਿਕਾਰ ਕਰਦੇ ਹਾਂ। ਹਾਂਜੀ।
ਅੱਜ ਤੇ ਸਾਈਨ ਕਰਨੇ ਸਾਰਿਆਂ ਦੇ।
ਸਾਰੇ ਸਾਡੇ ਭਰਾ ਵਾ। ਸੋ ਮੈਂ ਇਹੀ ਚਾਹੁੰਦਾ ਵੀ ਸਾਨੂੰ ਇਹਦਾ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਇਹ ਲੋਕ ਸ਼ਰਾਰਤੀ ਤੱਤਵ, ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਅੰਦਰ ਸੁੱਟਿਆ ਜਾਵੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਜੈ ਮਸੀਹ ਦੀ ਜੀ।
ਸੋਮਵਾਰ ਦੀ ਕਾਲ ਕਰ ਦਿਓ ਕਿ ਉਹਦੇ ਹੈ ਨਾ ਇਕੱਠ ਕੀਤਾ ਉਹਦੀ ਖੁਸ਼ੀ 'ਚ, bhana sidhu ਦੇ ਮਰਨ ਦੀ ਖੁਸ਼ੀ 'ਚ ਇਕੱਠ ਕੀਤਾ।
ਦਿਓ ਬਾਈਟ।
ਸਭ ਨੂੰ ਬੇਨਤੀ ਆ ਕਿ bhana sidhu ਔਰ ਜਿਹੜੇ ਤਿੰਨ ਜਣੇ ਨਾਲ ਨੇ ਜਮਦੂਤ ਇਹਦੇ, ਉਹਨਾਂ ਦੇ ਮਰਨ ਦੀ ਖੁਸ਼ੀ ਦੇ ਵਿੱਚ ਇੱਕ ਇਕੱਠ ਕੀਤਾ ਜੋ ਸੋਮਵਾਰ ਪੀਏਪੀ ਚੌਕ ਜਲੰਧਰ ਵਿਖੇ। ਸਾਰਿਆਂ ਨੂੰ ਉਹਦੇ ਤੇ ਸੱਦਾ ਦਿੱਤਾ ਜਾਂਦਾ ਆ। ਮਸੀਹ ਭੈਣ ਭਾਈ ਸਾਰੇ ਉੱਥੇ ਪਹੁੰਚਣ ਔਰ ਸਾਰਿਆਂ ਵਾਸਤੇ ਇਹ ਖੁਸ਼ੀ ਦੀ ਗੱਲ ਹੈ ਕਿ bhana sidhu ਔਰ ਤਿੰਨ ਜੋ ਨਾਲ ਸੀ ਇਹਨਾਂ ਦੇ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਅੱਜ ਸੰਸਕਾਰ ਹੋ ਗਿਆ।
ਔਰ ਉਹ 10 ਤਰੀਕ ਨੂੰ ਉੱਥੇ ਇਕੱਠ ਕੀਤਾ ਗਿਆ ਉਹਨਾਂ ਦੀ ਖੁਸ਼ੀ 'ਚ, ਤੇ ਸਾਰੇ ਭੈਣ ਭਾਈ ਉੱਥੇ ਪਹੁੰਚਣ, ਮਸੀਹ ਭਾਈਚਾਰੇ ਨੂੰ ਜੈ ਮਸੀਹ ਦੀ।
ਔਰ ਸੱਚਮੁੱਚ ਇੱਕ ਬੜੀ ਅਦਭੁਤ ਗੱਲ ਆ ਕਿ ਇੰਨਾ ਖੁਸ਼ੀ ਦੇ ਨਾਲ ਤੇ ਆਨੰਦ ਦੇ ਨਾਲ ਇਹ ਪਹਿਲਾ ਜਨਾਜ਼ਾ ਹੋਏਗਾ ਇਹ ਤਿੰਨ ਬੰਦਿਆਂ ਦਾ, ਜਿਹਦੇ ਸੰਸਕਾਰ ਤੇ, ਜਿਹਦੇ ਜਨਾਜ਼ੇ ਤੇ ਲੋਕਾਂ ਨੇ ਖੁਸ਼ੀ ਮਨਾਈ ਔਰ ਖੁਸ਼ੀ ਦੇ ਵਿੱਚ ਪਿੱਟ ਸਿਆਪਾ ਕੀਤਾ। ਤਾਂ ਆਓ ਵੀਡੀਓ ਨੂੰ ਸ਼ੇਅਰ ਕਰੋ, ਖੁਦਾ ਤੁਹਾਨੂੰ ਬਰਕਤ ਦੇਵੇ।